ਨਿਊ এডਿਕੇਸ਼ਨ ਪਾਲਿਸੀ ਹੈ ਪੰਜਾਬ ਯੂਨੀਵਰਸਿਟੀ ਨੇ ਹੁਣੇ ਇੰਪਲੀਮੈਂਟ ਕੀਤੀ ਹੈ ਤਾਂ ਇਹਦੇ ਵਿੱਚ ਅਸੀਂ ਵੈਲਿਊ ਐਡਿਡ ਕੋਰਸਸ ਵੀ ਐਡ ਹੋ ਗਏ ਦਾ ਬਰਡਨ ਹੁਣ ਜਿਉਂ ਸਮੈਸਟਰ ਸਿਸਟਮ ਸਟਾਰਟ ਹੋਇਆ ਉਹ ਘਟ ਗਿਆ ਉਹ ਬਰਡਨ ਡਿਵਾਈਡ ਹੋ ਗਿਆ ਜਦੋਂ ਅਸੀਂ ਪੜਦੇ ਹੁੰਦੇ ਸੀ ਐਨੂਅਲ ਸਿਸਟਮ ਹੁੰਦਾ ਸੀ ਪੂਰੇ ਸਾਲ ਦਾ ਸਿਲੇਬਸ ਅਸੀਂ ਪੜ ਕੇ ਫਿਰ ਦੇ ਬਹੁਤ ਬੱਚਿਆਂ ਨੂੰ 4 ਕਿ ਮਹੀਨੇ ਪੜ ਕੇ 5 ਮਹੀਨੇ ਪੜ ਕੇ ਸਮੈਸਟਰ ਵਾਈਜ਼ ਪੇਪਰ ਹੁੰਦੇ ਆ ਮੇਰਾ خیال ਸਟੱਡੀਜ਼ ਦਾ ਬਰਡਨ ਤਾਂ ਰਿਡਿਊਸ ਹੋਇਆ ਹੈ ਜਿਹੜਾ ਇਹ ਸੋਸ਼ਲ ਮੀਡੀਆ ਹੈ ਇਹਨੇ ਸਾਨੂੰ ਰੇਸ 'ਚ ਲਗਾਤਾ ਹੈ ਅਵੇਅਰਨੈਸ ਜ਼ਿਆਦਾ ਕ੍ਰੀਏਟ ਹੋਗੀ ਕਿਸੇ ਦੀ ਅਸੀਂ ਡ्रेसਿੰਗ ਸੈਂਸ ਦੀ ਰੇਸ ਕਰਦੇ ਆਂ ਕਿਸੇ ਦੀ ਗੱਡੀ ਦੀ ਰੇਸ ਕਰਦੇ ਆਂ ਜਿਹੜੀ ਉਹ ਰੇਸ ਹੈ ਜਿੱਦੋਂ ਅਸੀਂ ਆਪਣੇ ਆਪ ਨੂੰ ਕੰਪੀਟ ਕਰਦੇ ਆਂ ਮੇਰੇ ਅਕੋਰਡਿੰਗਲੀ ਤਾਂ ਅਸੀਂ ਉਸ ਵਕਤ ਡਿਪਰੈਸ਼ਨ ਦਾ ਸ਼ਿਕਾਰ ਹੋ ਸਕਦੇ ਆਂ ਜਿੰਨੀ ਅਵੇਅਰਨੈਸ ਹੋ ਗਈ ਜਦੋਂ ਅਸੀਂ ਸਟੂਡੈਂਟ ਹੁੰਦੇ ਸੀ ਉਦੋਂ ਕੱਲਾ ਟੀਵੀ ਹੁੰਦਾ ਸੀ ਟੀਵੀ ਤੇ ਚਿੱਤਰ ਹਰ ਆਂਦਾ ਹੁੰਦਾ ਸੀ ਕੋਈ ਰੇਸ ਨਹੀਂ ਸੀ ਕੁਝ ਪਤਾ ਨਹੀਂ ਲੱਗਦਾ ਸੀ ਇਹਨੂੰ ਲੱਗਦਾ ਜਿੰਨਾ ਹੁਣ ਸੋਸ਼ਲ ਮੀਡੀਆ ਤੇ ਪਤਾ ਲੱਗ ਗਿਆ एवरीवन ਐਕਸਪੈਕਟਸ ਕਿ ਮੇਰੇ ਕੋਲ ਵੀ ਇਹ ਸਾਧਨ ਹੋਣੀ ਚਾਹੀਦੀ ਹੈ ਉਹ ਸਾਧਨਾ ਦੀ ਨਾ ਹੋਣਾ ਇੱਕ ਡਿਪਰੈਸ਼ਨ ਦਾ ਕਾਰਨ ਵੀ ਹੋ ਸਕਦਾ ਹੈ ਦ ਸਿਟੀ ਹੈਡਲਾਈਨਸ ਦੇਖ ਰਹੇ तमाम ਦਰਸ਼ਕਾ ਦਾ ਮੈਂ ਇਹ ਮালিক ਸਵਾਗਤ ਕਰਦੀਆਂ ਅੱਜ ਅਸੀਂ ਇੱਕ ਇੱਦਾਂ ਦੇ ਸਖਸ਼ ਨਾਲ ਮਿਲਵਾਨ ਜਾ ਰਹੇ ਨੇ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਉਸਤਾਦ ਹੁੰਦੇ ਆ ਕਿ ਰੱਬ ਦਾ ਜਿਹੜਾ ਦੂਜਾ ਰੂਪ ਮੰਨੇ ਜਾਂਦੇ ਨੇ ਜੇ ਜਦੋਂ ਆਪਾਂ ਇੱਕ ਬੱਚਾ ਹੁੰਦਾ ਉਹਨੂੰ ਜਦੋਂ ਆਪਣੀ ਲਾਈਫ ਦੀ ਸਟਾਰਟਅਪ ਆਪਾਂ ਕਰਨ ਜਦੋਂ ਸਟਾਰਟ ਕਰਦੇ ਆ ਤਾਂ ਸਭ ਤੋਂ ਪਹਿਲਾਂ ਆਪਾਂ ਜਿਹੜਾ ਉਸ ਗੁਰੂ ਦੇ ਹੱਥ ਦੇ ਵਿੱਚ ਹੱਥ ਫੜਾਂਦੇ ਨੇ ਜਿਹੜਾ ਬੱਚਾ ਜਿਹੜਾ ਉੱਥੇ ਜਾ ਕੇ ਸਿੱਖਦਾ ਹੈ ਤੇ ਅੱਜ ਸਾਡੇ ਨਾਲ ਊਮਨਸ ਕਾਲਜ ਦੇ ਜਿਹੜੇ ਨੇ ਪ੍ਰਿੰਸੀਪਲ ਸੁਮਨ ਜੀ ਮੌਜੂਦ ਨੇ ਅੱਜ ਅਪਰ ਉਹਨਾਂ ਨਾਲ ਗੱਲ ਕਰਾਂਗੇ ਕਿ ਬੱਚਿਆਂ ਨੂੰ ਐਜ਼ ਅ ਗਰਲਸ ਨੂੰ ਕੀ ਕੀ ਜੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆ ਅੱਜ ਦੀ ਸਟੱਡੀ ਦੇ ਵਿੱਚ ਤੇ ਪਹਿਲਾਂ ਦੀ ਸਟੱਡੀ ਦੇ ਵਿੱਚ ਕੀ ਕੁਝ ਜਿਹੜਾ ਡਿਫਰੈਂਸ ਹੈ ਸਾਰੀ ਗੱਲ ਕਰਦੇ ਆ ਤੇ ਤੁਹਾਡੇ ਤੱਕ ਪਹੁੰਚਾਉਂਦੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਮੈਂ ਤਾਂ ਸਿਟੀ ਹੈੱਡਲਾਈਨਸ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਥੈਂਕ ਯੂ ਸੋ ਮਚ ਸਾਰਿਆਂ ਨੂੰ ਮੇਰੀ ਪਿਆਰ ਭਰੀ ਨਮਸਕਾਰ ਜੀ ਤੇ ਮੈਮ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਟੱਡੀ ਬਾਰੇ ਪਹਿਲਾਂ ਤਾਂ ਇਹ ਦੱਸੋ ਕਿ ਪਹਿਲਾ ਜਿਵੇਂ ਕਿ ਬੱਚਿਆਂ ਦਾ ਕਹਿਣਾ ਆ ਕਿ ਪਹਿਲਾ ਜਿਹੜਾ ਸਟੱਡੀ ਦੇ ਵਿੱਚ ਦੇ ਹੁਣ ਦੀ ਸਟੱਡੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਫਰਕ ਜਿਹੜਾ ਪੈਦਾ ਹੋ ਗਿਆ ਪਹਿਲਾ ਕੁਝ ਬੱਚੇ ਕਹਿੰਦੇ ਆ ਕਿ ਜਿਵੇਂ ਆਪਾਂ ਫੋਰਨ ਦੀ ਆਪਾਂ ਗੱਲ ਕਰ ਲਈਏ ਕਿ ਪਹਿਲਾ ਜਿਹੜੇ ਆ ਉੱਧਰ ਪ੍ਰੈਕਟੀਕਲੀ ਵਰਕ ਜਿਹੜਾ ਜ਼ਿਆਦਾ ਕਰਾਇਆ ਜਾਂਦਾ ਆ ਤੇ ਜਿਹੜਾ ਥਿਉਰੀ ਵਰਕ ਉਹ ਘੱਟ ਕਰਾਇਆ ਜਾਂਦਾ ਤੁਹਾਨੂੰ ਲੱਗਦਾ ਕਿ ਆਪਣੇ ਇੰਡੀਆ ਦੇ ਵਿੱਚ ਵੀ ਇਹ ਚੀਜ਼ਾਂ ਆਉਣੀਆਂ ਚਾਹੀਦੀਆਂ ਨੇ ਬਿਲਕੁਲ ਦੇਖੋ ਹੁਣ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ ਪੰਜਾਬ ਯੂਨੀਵਰਸਿਟੀ ਨੇ ਹੁਣੇ ਇੰਪਲੀਮੈਂਟ ਕੀਤੀ ਹੈ ਤਾਂ ਇਹਦੇ ਵਿੱਚ ਅਸੀਂ ਵੈਲਿਊ ਐਡਿਡ ਕੋਰਸੇਜ਼ ਵੀ ਐਡ ਹੋ ਗਏ ਐ ਸਕਿੱਲ ਐਨਹਾਂਸਮੈਂਟ ਵੀ ਕੋਰਸੇਜ਼ ਐਡ ਹੋ ਗਏ ਐ ਮਲਟੀ ਡਿਸਿਪਲਨਰੀ ਕੋਰਸੇਜ਼ ਵੀ ਐਡ ਹੋ ਗਏ ਐ ਜਿਹੜਾ ਬੱਚਾ ਹੈ ਜਿਹੜਾ ਆਪਣੇ ਰੂਟੀਨ ਦੇ ਪੰਜ ਸਬਜੈਕਟ ਪੜਨ ਤੋਂ ਇਲਾਵਾ ਉਹ ਸਕਿੱਲ ਨੂੰ ਐਨਹਾਂਸ ਦੀਚ ਉਹਦਾ ਇੰਟਰਸਟ ਹੈ ਉਹ ਕੋਰਸ ਕਰੇਗਾ ਵੈਲਿਊ ਨੂੰ ਐਨਹਾਂਸ ਕਰਾਉਣ ਲਈ ਕਰੇਗਾ ਤੇ ਮਲਟੀਡਿਸਿਪਲਨਰੀ ਜਿਵੇਂ ਮੈਂ ਸਾਇੰਸ ਦਾ ਸਟੂਡੈਂਟ ਐ ਸਪੋਜ਼ ਕਰੋ ਨਾਨ ਮੈਡੀਕਲ ਦਾ ਮੈਂ ਮੈਡੀਕਲ ਦਾ ਸਬਜੈਕਟ ਵੀ ਪੜ ਸਕਦੀ ਐ ਜੇ ਮੈਂ ਕਮਰਸ ਦਾ ਬੱਚਾ ਐ ਤਾਂ ਮੈਂ ਹੋਮ ਸਾਇੰਸ ਦਾ ਸਬਜੈਕਟ ਵੀ ਪੜ ਸਕਦੀ ਐ ਇਹ ਤੋਂ ਇਲਾਵਾ ਅਗਰ ਮੈਂ ਆਪਣੇ ਕਾਲਜ ਦੀ ਗੱਲ ਕਰਾਂ ਲਾਸਟ ਈਅਰ ਤੱਕ ਜਦੋਂ ਨਿਊ ਐਜੂਕੇਸ਼ਨ ਪਾਲਿਸੀ ਨਹੀਂ ਹਾਲੇ ਇੰਪਲੀਮੈਂਟ ਹੋਈ ਸੀ ਇਹ ਸਾਡਾ ਕਾਲਜ ਸੀ ਪੰਜਾਬ ਦੇ ਵਿੱਚ ਇਕੱਲਾ ਜਿਹਨੇ 6 ਬੀ ਕੋਰਸੇ ਸਕਿੱਲ ਐਨਹਾਂਸਮੈਂਟ ਸ਼ੁਰੂ ਕੀਤੇ ਹੋਏ ਸੀ ਉਹ ਵੀ ਫ੍ਰੀ ਆਫ ਕੋਸ ਸਾਡੇ ਤਕਰੀਬਨ 3500 ਸਟੂਡੈਂਟਸ ਨੂੰ ਅਸੀਂ ਸਕਿੱਲ ਐਨਹਾਂਸ ਕਰਾਈਆਂ ਡਿਫਰੈਂਟ ਫੀਲਡਸ ਦੇ ਵਿੱਚ ਹੋਰ ਸਾਡੇ ਬਹੁਤ ਬੱਚੀ ਹੈ ਜਿਹੜੇ ਆਪਣੇ ਫ੍ਰੀ ਲੈਂਸਿੰਗ ਕਰ ਰਹੇ ਨੇ ਕੇਕਸ ਦੇ ਵਿੱਚ ਬੇਕਰੀ ਦੇ ਵਿੱਚ ਕੂਕੀਜ਼ ਦੇ ਵਿੱਚ ਐਸੀ ਤਰ੍ਹਾਂ ਬਿਊਟੀਸ਼ੀਅਨਸ ਦੇ ਵਿੱਚ ਬਿਊਟੀ ਵਰਡ ਦੇ ਵਿੱਚ ਸੈਲੂਨ ਚਲਾ ਰਹੇ ਨੇ ਘਰ ਘਰ ਜਾ ਕੇ ਆਪਣੇ ਸੈਲਫ ਡਿਪੈਂਡੈਂਟ ਨੇ ਐਂਟਰਪ੍ਰੈਨਿਅਰ ਵੀ ਸਾਡੇ ਕਈ ਬਣ ਗਏ ਨੇ ਇਹ ਸਿਰਫ ਮੈਨੂੰ ਲੱਗਦਾ ਪੰਜਾਬ ਤੇ ਸਾਡਾ ਕੋਲਜੀ ਸੀ ਜਿਨੇ 26 ਕੋਰਸ ਅਸੀਂ ਸ਼ੁਰੂ ਕਰਵਾਇਆ ਸ਼ੁਰੂ ਕਰਾਇਆ ਕੀ ਬਾਤ ਹੈ ਤੇ ਮੈਮ ਇਸ ਦੇ ਨਾਲ ਬਹੁਤ 걸ਸ ਨੇ ਜਿਹੜੇ ਕਿ ਤੁਹਾਡੇ ਅੰਡਰ ਪੜ ਚੁੱਕੀਆਂ ਨੇ ਜਾਂ ਹੁਣ ਵੀ ਪੜ ਰਹੀਆਂ ਨੇ ਠੀਕ ਹੈ ਕੀ ਕੀ ਦਿੱਕਤਾਂ ਦਾ ਜਿਹੜਾ ਸਾਹਮਣਾ ਆ ਉਹਨਾਂ ਨੂੰ ਕਰਨਾ ਪੈਂਦਾ ਐਜ਼ ਅ ਲੇਡੀ ਹੋ ਕੇ ਐਜ਼ ਅ ਗਰਲ ਹੋ ਕੇ ਦੇਖੋ ਐਜ਼ ਅ ਲੇਡੀ ਆਪਾਂ ਸਾਰੇ ਹੀ ਆ ਸਪੋਜ਼ ਕਰੋ ਮੈਂ ਹੀ ਲੇਡੀ ਆ ਜਿੱਦੋਂ ਅਸੀਂ ਬਾਹਰ ਵਿਚਰਦੇ ਆ ਤਾਂ ਸਾਨੂੰ ਸਾਰੇ ਫੇਵਰੇਬਲ ਲੋਗ ਨਹੀਂ ਮਿਲਦੇ ਬਿਲਕੁਲ ਡੈਫੀਨਿਟਲੀ ਸਾਨੂੰ ਲੋਕਾਂ ਦੀ ਓਪੋਜੀਸ਼ਨ ਬੇਅਰ ਕਰਨੀ ਪੈਂਦੀ ਹੈ ਇਵਨ ਕਿ ਜਦੋਂ ਯੰਗੇਸ ਚੁੰਨੇ ਆ ਮਾਂ-ਬਾਪ ਬਹੁਤ ਜ਼ਿਆਦਾ ਕੋਸ਼ਿਸ਼ ਕਰਕੇ ਭੇਜਦੇ ਆ ਕਿਸੇ ਮੁੰਡੇ ਨਾਲ ਗੱਲ ਨਹੀਂ ਕਰਨੀ ਕੋਈ ਗਲਤ ਬੱਚਾ ਨਾ ਮਿਲ ਜੇ ਮਿਸ ਗਾਈਡ ਨਾ ਹੋ ਜਾਈਂ ਜਿਹੜਾ ਸਾਡਾ ਸਮਾਜ ਹੈ ਉਹਦੀ ਜਿਹੜੀ ਸੋਚ ਹੈ ਉਹ ਬਦਲਣ ਦੀ ਲੋੜ ਹੈ ਮੈਨੂੰ ਲੱਗਦਾ ਸਾਡੇ ਸਮਾਜ ਦੇ ਵਿੱਚ ਕੁੜੀ ਨੂੰ ਹਾਲੇ ਵੀ ਬਦੀਆ ਨਿਗਾ ਨਾਲ ਨਹੀਂ ਦੇਖਿਆ ਜਾਂਦਾ ਜਿਹਦੇ ਕਰਕੇ ਜਿਹੜੀ ਕੁੜੀ ਹੈ ਉਹਨੂੰ ਸਮਾਜਿਕ ਬੁਰਾਈਆਂ ਸਹਿਣ ਕਰਨੀਆਂ ਪੈਂਦੀਆਂ ਬਿਲਕੁਲ ਕਿਤੇ ਨਾ ਕਿਤੇ ਇਹ ਚੀਜ਼ ਵੀ ਕਹੀ ਜਾਂਦੀ ਹੈ ਕਿ ਵੈਸਟਰਨ ਕਲਚਰ ਤਾਂ ਆਪਾਂ ਅਪਣਾ ਰਹੇ ਹਾਂ ਉਹਨਾਂ ਦਾ ਪਹਿਰਾਵਾ ਅਪਣਾ ਰਹੇ ਖਾਣ ਪੀਣ ਦੇ ਵਿੱਚ ਅਪਣਾ ਰਹੇ ਪਰ ਕਿਤੇ ਨਾ ਕਿਤੇ ਸਾਡੀਆਂ ਕੁੜੀਆਂ ਫੇਰ ਨਹੀਂ ਸੇਫ ਹੁੰਦੀਆਂ ਉਹਨਾਂ ਦੇ ਪਹਿਰਾਵੇ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਜਾਂਦੀਆਂ ਉਹਨਾਂ ਦੇ ਘੁੰਮਣ ਫਿਰਨ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਇਹ 노 ਡਾਊਟ ਕਿ ਅਸੀਂ ਵੈਸਟਰਨ ਕਲਚਰ ਅਡਾਪਟ ਕਰ ਰਹੇ ਹਾਂ ਅਸੀਂ ਬੱਚਿਆਂ ਨੂੰ ਪੈਣਨ ਦੀ ਆਜ਼ਾਦੀ ਦਿੱਤੀ ਹੋਈ ਹੈ ਖਾਣ ਦੀ ਆਜ਼ਾਦੀ ਦਿੱਤੀ ਹੋਈ ਹੈ ਘੁੰਮਣ ਦੀ ਵੀ ਅਸੀਂ ਅਪ ਟੂ ਸਮ ਐਕਸਟੈਂਟ ਦਿੱਤੀ ਹੋਈ ਹੈ ਪਰ ਸਾਡੀ ਸਾਈਕੋਲੋਜੀ ਹਲੇ ਚੇਂਜ ਨਹੀਂ ਹੋਈ ਅਸੀਂ ਸਾਈਕੀ ਹੈਗੇ ਆ ਜਿੰਨਾ ਬ੍ਰਾਡ ਉਹਨਾਂ ਦਾ ਕਨਸੈਪਟ ਹੈ ਕੋਈ ਕੁੜੀ ਉੱਥੇ ਕਿੰਨੇ ਕਿ ਕੈਸੇ ਵੀ ਕੱਪੜੇ ਪਾ ਕੇ ਨਿਕਲੇ ਮੈਨੂੰ ਲੱਗਦਾ ਉਹ ਲੋਕ ਉਹਨੇ ਤਿੱਖੀ ਨਿਗਾ ਨਾਲ ਨਹੀਂ ਦੇਖਦੇ ਜਿੱਡਾ ਸਾਡਾ ਸਮਾਜ ਸਾਨੂੰ ਤਿੱਖੀ ਨਿਗਾ ਨਾਲ ਦੇਖਦਾ ਮੈਮ ਥੋੜਾ ਨਾ ਸਹੀ ਹੋ ਕੇ ਬਹਾਂ ਤੇ ਮੈਮ ਅੱਜਕੱਲ ਆਪਾਂ ਕਹਿ ਲਈਏ ਕਹਿੰਦੇ ਸਟੱਡੀ ਦਾ ਇਨਾ ਬਰڈن ਆ ਕਿ ਬੱਚੇ ਜਿਹੜੇ ਨੇ ਦਿਨ ਬਦਿਨ ਜਿਹੜੇ ਡਿਪਰੈਸ਼ਨ ਦਾ ਸ਼ਿਕਾਰ ਹੋਈ ਜਾ ਰਹੇ ਨੇ ਹਰ ਇੱਕ ਨੂੰ ਦੇਖ ਲਓ ਕਿ ਡਿਪਰੈਸ਼ਨ ਦੇ ਵਿੱਚ ਜਿਹੜਾ ਆ ਬੱਚਾ ਦੇਖਣ ਨੂੰ ਮਿਲਦਾ ਮਾਪੇ ਵੀ ਕਹਿੰਦੇ ਕਿ ਸਾਡੇ ਨਾਲੋਂ ਜ਼ਿਆਦਾ ਤਾਂ ਬੱਚੇ ਜਿਹੜੇ ਸਕੂਲ ਦੇ ਵਿੱਚ ਟਾਈਮ ਸਪੈਂਡ ਕਰਦੇ ਨੇ ਟੀਚਰ ਜ਼ਿਆਦਾ ਬਰڈن ਦੇ ਰਹੇ ਨੇ ਜਾਂ ਫਿਰ ਆਪਾਂ ਕਹਿ ਸਕਦੇ ਕਿ ਸਟੱਡੀ ਦਾ ਬਰڈن ਜ਼ਿਆਦਾ ਆ ਦੇਖੋ ਮੇਰੇ ਮੁਤਾਬਿਕ ਸਟੱਡੀਆਂ ਦਾ ਬਰਡਨ ਹੁਣ ਜਿਉਂ ਸਮੈਸਟਰ ਸਿਸਟਮ ਸਟਾਰਟ ਹੋਇਆ ਉਹ ਘਟ ਗਿਆ ਉਹ ਬਰਡਨ ਡਿਵਾਈਡ ਹੋ ਗਿਆ ਜਦੋਂ ਅਸੀਂ ਪੜਦੇ ਹੁੰਦੇ ਸੀ ਐਨੂਅਲ ਸਿਸਟਮ ਹੁੰਦਾ ਸੀ ਪੂਰੇ ਸਾਲ ਦਾ ਸਿਲੇਬਸ ਅਸੀਂ ਪੜ ਕੇ ਫਿਰ ਪੇਪਰ ਦਿੰਦੇ ਸੀ ਹੁਣ ਬੱਚਿਆਂ ਨੂੰ 4 ਮਹੀਨੇ ਪੜ ਕੇ 5 ਮਹੀਨੇ ਪੜ ਕੇ ਸੈਮੈਸਟਰ ਵਾਈਜ਼ ਪੇਪਰ ਹੁੰਦੇ ਆ ਮੇਰਾ خیال ਸਟੱਡੀਜ਼ ਦਾ ਬਰਡਨ ਤਾਂ ਰਿਡਿਊਸ ਹੋਇਆ ਹੈ ਜਿਹੜਾ ਇਹ ਸੋਸ਼ਲ ਮੀਡੀਆ ਹੈ ਇਹ ਨੇ ਸਾਨੂੰ ਰੇਸ 'ਚ ਲਗਾਤਾ ਹੈ ਅਵੇਅਰਨੈਸ ਜ਼ਿਆਦਾ ਕ੍ਰੀਏਟ ਹੋਗੀ ਕਿਸੇ ਦੀ ਅਸੀਂ ਡ्रेसਿੰਗ ਸੈਂਸ ਦੀ ਰੇਸ ਕਰਦੇ ਆਂ ਕਿਸੇ ਦੀ ਗੱਡੀ ਦੀ ਰੇਸ ਕਰਦੇ ਆਂ ਜਿਹੜੀ ਉਹ ਰੇਸ ਹੈ ਜਦੋਂ ਅਸੀਂ ਆਪਣੇ ਆਪ ਨੂੰ ਕੰਪੀਟ ਕਰਦੇ ਹਾਂ ਮੇਰੇ ਅਕੋਰਡਿੰਗਲੀ ਤਾਂ ਅਸੀਂ ਉਸ ਵਕਤ ਡਿਪਰੈਸ਼ਨ ਦਾ ਸ਼ਿਕਾਰ ਹੋ ਸਕਦੇ ਹਾਂ ਜਿੰਨੀ ਅਵੇਅਰਨੈਸ ਹੋਗੀ ਜਦੋਂ ਅਸੀਂ ਸਟੂਡੈਂਟ ਹੁੰਦੇ ਸੀ ਉਦੋਂ ਕੱਲਾ ਟੀਵੀ ਹੁੰਦਾ ਸੀ ਟੀਵੀ ਤੇ ਚਿੱਤਰ ਹਰ ਆਂਦਾ ਹੁੰਦਾ ਸੀ ਕੋਈ ਰੇਸ ਨਹੀਂ ਸੀ ਕੁਝ ਪਤਾ ਨਹੀਂ ਲੱਗਦਾ ਸੀ ਮੈਨੂੰ ਲੱਗਦਾ ਜਿੰਨਾ ਹੁਣ ਸੋਸ਼ਲ ਮੀਡੀਆ ਤੇ ਪਤਾ ਲੱਗ ਗਿਆ एवरीवन ਐਕਸਪੈਕਟਸ ਕਿ ਮੇਰੇ ਕੋਲ ਵੀ ਇਹ ਸਾਧਨ ਹੋਣੇ ਚਾਹੀਦੀ ਹੈ ਉਹ ਸਾਧਨਾ ਦੀ ਨਾ ਹੋਣਾ ਇੱਕ ਡਿਪਰੈਸ਼ਨ ਦਾ ਕਾਰਨ ਵੀ ਹੋ ਸਕਦਾ ਹੈ ਹਰ ਇੱਕ ਬੱਚਾ ਚਾਹੁੰਦਾ ਹੈ ਮੈਂ ਵੈਲ ਡਰੈਸਡ ਹੋਵਾਂ ਮੇਰੇ ਕੋਲੇ ਆਨ ਜਾਣ ਨੂੰ ਆਪਣਾ ਸਾਧਨ ਹੋਵੇ ਇਹ ਡਿਪੈਂਡ ਕਰਦਾ ਹੈ ਮਾਪਾਪ ਦੀ ਕਪੈਸਿਟੀ ਤੇ ਹਰ ਇੱਕ ਸਮਾਜ ਦੇ ਵਿੱਚ ਸਾਰੇ ਮਾਪਾਪ ਬਰਾਬਰ ਨਹੀਂ ਚਾਹੁੰਦੇ ਅਸੀਂ ਮਾਪਾਪ ਹੋ ਕੇ ਚਾਹੁੰਦੇ ਆ ਕਿ ਸਾਡਾ ਬੱਚਾ ਸਭ ਤੋਂ ਵਧੀਆ ਪਾਵੇ ਸਭ ਤੋਂ ਵਧੀਆ ਕਾਵੇ ਸਭ ਤੋਂ ਵਧੀਆ ਹੰਡਾਵੇ ਪਰ ਜਿੰਨੇ ਕ ਸਾਡੇ ਸਾਧਨ ਹੈ ਅਸੀਂ ਉਹਨਾਂ ਸਾਧਨਾ ਵਿੱਚ ਹੀ ਪ੍ਰੋਵਾਈਡ ਕਰਨਾ ਹੁੰਦਾ ਮੈਨੂੰ ਲੱਗਦਾ ਜਿਹੜੇ ਰੇਸ ਦਾ ਜਮਾਨਾ ਹੋ ਗਿਆ दैट ਲੀਡਸ ਟੂ ਡਿਪਰੈਸ਼ਨ ਅੱਛਾ ਲੱਗਦਾ ਹੈ ਕਿ ਜਿੰਨਾ ਇੱਕ ਕਹਿੰਦੇ ਨਾ ਟੀਨੇਜ ਹੁੰਦੀ ਹੈ ਕਿ ਟੀਨੇਜ ਦੇ ਵਿੱਚ ਮਾਪਿਆਂ ਨੂੰ ਜਿਆਦਾ ਤੋਂ ਜਿਆਦਾ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਜਾਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਬਿਕਾਜ਼ ਹਰ ਕਿਸੇ ਦਾ ਇੱਕ ਨਵਾਂ ਨਵਾਂ ਚਾਸ ਜਿਹੜਾ ਆ ਚੜਨਾ ਸਟਾਰਟ ਹੁੰਦਾ ਵੀ ਹਾਂ ਮੈਂ ਇਦਾਂ ਕਰਨਾ ਮੈਂ ਉਦਾਂ ਕਰਨਾ ਜੇ ਮੈਂ ਮਾਪੇ ਰੋਕਦੇ ਨੇ ਟੋਕਦੇ ਨੇ ਬਾਰ ਬਾਰ ਉਹਨੂੰ ਮਤਲਬ ਆਪਾਂ ਕਹਿ ਸਕਦੇ ਕਿ ਬਾਰ ਬਾਰ ਹਰ ਇੱਕ ਚੀਜ਼ ਨੂੰ ਲੈ ਕੇ ਬੋਲਣਾ ਨਗੇ ਤੇ ਬੱਚੇ ਜਿਹੜੇ ਨੇ ਉਹ ਕੰਮ ਜਿਹੜਾ ਫਿਰ ਲੁਕ ਲੁਕ ਕੇ ਕਰਦੇ ਨੇ ਝੂਠ ਬੋਲਦੇ ਨੇ ਲੱਗਦਾ ਇੱਕ ਕਾਰਨ ਇਹ ਵੀ ਹੈ देखो ये उम्र ਦਾ ਤਕਾਜ਼ਾ ਹੈ ਅਸੀਂ ਵੀ ਉਸੇ ਉਮਰ ਤੋਂ ਨਿਕਲੇ ਆਂ ਜੀ ਇਹ ਤਾਂ ਦਸਤੂਰ ਹੈ ਦੁਨੀਆ ਦਾ ਕਿ ਜੋ ਸਾਨੂੰ ਟੀਨੇਸ ਚ ਗੱਲਾਂ ਚੰਗੀਆਂ ਲੱਗਦੀਆਂ ਹੁੰਦੀਆਂ ਜਦੋਂ ਅਸੀਂ ਏਜ ਕ੍ਰੋਸ ਕਰ ਜਾਂਦੇ ਆਂ ਫਿਰ ਉਹਦੀ ਰਿਐਲਿਟੀ ਪਤਾ ਲੱਗਦੀ ਹੈ ਕਿ ਮਾਂ ਬਾਪ ਐ ਉਹ ਠੀਕ ਕਹਿੰਦੇ ਹੁੰਦੇ ਐ ਜੋ ਟੀਚਰਸ ਨੇ ਉਹ ਠੀਕ ਕਹਿੰਦੇ ਨੇ ਪਰ ਇਹ ਉਮਰ ਦਾ ਤਕਾਜ਼ਾ ਹੁੰਦਾ ਇੱਕ ਟੈਨੀਅਰ ਹੁੰਦਾ ਜਦੋਂ ਉਹ ਟੈਨੀਅਰ ਨਿਕਲ ਜਾਂਦਾ ਬੱਚਾ ਮਚਿਓਰ ਹੋ ਜਾਂਦਾ ਜਿਹੜਾ ਤੋਂ ਟੈਨੀਅਰ ਸਕਸੈਸਫੁਲੀ ਕ੍ਰੋਸ ਕਰ ਜਾਂਦਾ ਉਹ ਸাকसेसਫੁਲ ਹੋ ਜਾਂਦਾ ਹੈ ਜਿਹੜਾ ਪਟਕ ਜਾਂਦਾ ਹੈ ਉਹ ਉੱਥੇ ਲੂਜ਼ਰ ਹੋ ਜਾਂਦਾ ਹੈ ਮਾਪੇ ਮੇਰਾ ਖਿਆਲ ਹਰ ਇੱਕ ਮਾਪੇ ਘਹਿਲ ਕਰਦਾ ਆਪਣੇ ਬੱਚੇ ਨੂੰ ਕਿ ਅੱਜ ਦਾ ਜ਼ਮਾਨਾ ਹੈ ਮਹਿੰਗਾਈ ਦਾ ਜ਼ਮਾਨਾ ਹੈ ਮਾਪੇ ਦੋਨਾਂ ਨੂੰ ਮਿਹਨਤ ਕਰਨੀ ਪੈਂਦੀ ਹੈ ਤਾਂ ਮਾਪੇ ਪੁਰਾਣੇ ਮਾਪੇ ਜਿੰਨਾ ਟਾਈਮ ਨਹੀਂ ਡਿਵੋਟ ਕਰਦਾ ਆਪਣੇ ਬੱਚਿਆਂ ਨੂੰ ਇਹ ਵੀ ਇੱਕ ਕਾਰਨ ਹੈ ਡਿਪਰੈਸ਼ਨ ਦਾ ਜਿਹੜੀਆਂ ਆਫਿਸਿਸ ਦੀਆਂ ਜੌਬਸ ਐ ਜੇ ਮਾਂ 9 ਤੋਂ 5 ਜਾਂਦੀ ਐ ਤਾਂ ਆਫਿਸ ਦਾ ਬਰਡਨ ਘਰੇ ਵੀ ਆਂਦਾ ਐ ਡੈਫੀਨਿਟਲੀ ਨੇਚਰਲੀ ਆਪਾਂ ਆਪਣੇ ਬੱਚੇ ਨੂੰ ਉਹਨਾ ਟਾਈਮ ਡਿਵੋਟ ਨਹੀਂ ਕਰ ਸਕਦੇ ਜਿੰਨੀਆਂ ਪਹਿਲੀਆਂ ਮਾਵਾਂ ਡਿਵੋਟ ਕਰਦੀਆਂ ਸੀ ਬਿਲਕੁਲ ਇਹ ਵੀ ਡਿਪਰੈਸ਼ਨ ਦਾ ਕਾਰਨ ਹੋ ਸਕਦਾ ਹੈ ਜੀ ਤੇ ਮੈਮ ਆਪਾਂ ਗੱਲ ਕਰ ਲਈਏ ਗੱਲ ਦੀ ਸੇਫਟੀ ਨੂੰ ਲੈ ਕੇ ਅੱਜ ਤੁਹਾਨੂੰ ਕੀ ਲੱਗਦਾ ਕਿ ਆਪਣੇ ਦੇਸ਼ ਦੇ ਵਿੱਚ ਕੁੜੀਆਂ ਕਿੰਨੇ ਕੁ ਜ਼ਿਆਦਾ ਸੇਫ ਨੇ ਦੇਖੋ ਮੈਨੂੰ ਲੱਗਦਾ ਸੈਲਫ ਸੇਫਟੀ ਸਭ ਤੋਂ ਜ਼ਰੂਰੀ ਹੈ ਮੇਰੇ ਕਾਲਜ ਦੇ ਵਿੱਚ ਪਿਛਲੇ 35 ਸਾਲਾਂ ਤੋਂ ਅਸੀਂ ਕਾਰਾਟੇ ਦੀ ਫ੍ਰੀ ਟ੍ਰੇਨਿੰਗ ਸਾਡੇ ਦੇਨ ਆਂਦੇ ਆ ਮਿਸਟਰ ਚਰਨਜੀਤ ਜੀ ਉਹ ਕਾਰਾਟੇ ਦੇ ਟਿਪਸ ਸਿਖਾਉਂਦੇ ਆ ਮੈਨੂੰ ਲੱਗਦਾ ਜੇ ਸਾਰੇ ਬੱਚੇ ਸਾਰੇ ਕਾਲਜਿਸ ਸਾਰੇ ਸਕੂਲ ਬੱਚਿਆਂ ਨੂੰ ਸੈਲਫ ਡਿਪੈਂਡੈਂਟ ਕੁੜੀਆਂ ਨੂੰ ਬਣਾਉਣ ਲਈ ਕਾਰਾਟੇ ਦੀ ਟ੍ਰੇਨਿੰਗ ਦੇਣ ਮੈਨੂੰ ਲੱਗਦਾ ਨਹੀਂ ਸਾਡੇ ਨਾਲ ਕੋਈ ਰੇਪ ਵਰਗੀ ਮਾੜੀ ਘਟਨਾ ਹੋ ਸਕਦੀ ਪਰ ਇਹ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਲੱਗਦਾ ਹੈ ਕਿ ਕੁੜੀਆਂ ਲਈ ਕੋਈ ਲੋ ਜਿਹੜਾ ਬਣਨਾ ਚਾਹੀਦਾ ਹੈ ਕਿ ਇਦਾਂ ਦਾ ਕਾਨੂੰਨ ਬਣਨਾ ਚਾਹੀਦਾ ਹੈ ਕਿ ਜਿਹਨੂੰ ਇੱਕ ਕੁੜੀ ਦਾ ਹੱਕ ਹੋਵੇ ਕਿ ਹਾਂ ਜੇ ਬੰਦਾ ਉਹਨੂੰ ਗਲਤ ਨਜ਼ਰ ਨਾਲ ਦੇਖ ਵੀ ਰਿਹਾ ਹੈ ਤੇ ਉਸਨੂੰ ਦੇਖਦੇ ਹੋਏ ਵੀ ਜਿਹੜੀ ਉਹਦੀ ਰੂਹ ਆ ਕਬਵੇ ਕਿ ਮੈਂ ਇਹਨੂੰ ਕਿਉਂ ਦੇਖਿਆ ਇਸ ਤਰੀਕੇ ਨਾਲ ਉਹ ਤਾਂ ਜੇ ਸਾਡੇ ਚ ਅਸੀਂ ਸੈਲਫ એનર્ਜੀ ਹੋਊਗੀ ਅਸੀਂ ਉਹਨੂੰ ਕੰਪੀਟ ਕਰ ਸਕੀਏ ਦੇਖੋ ਜੇ ਅਸੀਂ ਉਹਨੂੰ ਕੰਪਲੀਟ ਕਰ ਸਕੀਏ ਤਾਂ ਉਹਨੂੰ ਅਸੀਂ ਜਵਾਬ ਦੇ ਸਕੀਏ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਸਾਨੂੰ ਕੁੜੀਆਂ ਨੂੰ ਸੈਲਫ ਸਿਕਿਉਰਿਟੀ ਦੇ ਲਈ ਕੋਈ ਨਾ ਕੋਈ ਟ੍ਰੇਨਿੰਗ ਦੇਣੀ ਚਾਹੀਦੀ ਹੈ ਲਾਈਕ ਰੱਟੇ ਕਿ ਕੁੜੀਆਂ ਆਪਣੀ ਸੇਫਟੀ ਆਪ ਕਰ ਸਕਣ ਜੀ ਤੇ ਮੈਮ ਜਿਵੇਂ ਤੁਸੀਂ ਪ੍ਰਿੰਸੀਪਲ ਲੋਗ ਨਾਲੇ ਇੱਥੇ ਵੂਮਨਸ ਨੇ ਸਾਰੀਆਂ ਹੈ ਨਾ ਇਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਕਿੰਨਾ ਘੱਡਾ ਲੱਗਦਾ ਹੈ ਜਦੋਂ ਦੇ ਆਪਾਂ ਦੇਖਦੇ ਦਿਨ-ਬਦਿਨ ਕੋਈ ਨਾ ਕੋਈ ਹਾਸਾ ਜਿਹੜਾ ਆਪਣੇ ਦੇਸ਼ ਦੇ ਵਿੱਚ ਉੱਪਰਦਾ ਹੀ ਰਹਿੰਦਾ ਉਹਨਾਂ ਨੂੰ ਦੇਖ ਕੇ ਕਿੰਨਾ ਜ਼ਿਆਦਾ ਲੱਗਦਾ ਕਿ ਮੇਰੀ ਜਿਹੜੀ ਕੁੜੀਆਂ ਨੇ ਮੇੜੀ ਜਿਹੜੀ ਧੀਆਂ ਨੇ ਬਿਲਕੁਲ ਸੇਫ ਨਹੀਂ ਹੈਗੀ ਕਿਸ ਤਰੀਕੇ ਦਾ ਤੁਸੀਂ ਉਹਨਾਂ ਨਾਲ ਜਿਹੜੇ ਉਹਨਾਂ ਨੂੰ ਟ੍ਰੇਨ ਕਰ ਰਹੇ ਹੋ ਕਿਸ ਤਰੀਕੇ ਦੇ ਉਹਨਾਂ ਨੂੰ ਕਹ ਸਕਦੇ ਆ ਇੱਕ ਅੱਗੇ ਵਿਵਧਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ ਅਸੀਂ ਆਪਣੀਆਂ ਕੁੜੀਆਂ ਨੂੰ ਜ਼ਰੂਰ ਕਹਿੰਨੇ ਆ ਕਿ ਰਾਤ ਬਰਾਤੇ ਬਿਲਕੁਲ ਇਕੱਲੇ ਨਹੀਂ ਜਾਣਾ। ਆਪਣਾ ਕੋਈ ਨਾ ਕੋਈ ਘਰੋਂ ਲੈ ਕੇ ਜਾਣਾ ਜਾਂ ਕੋਈ ਆਪਣਾ ਨੀਅਰ ਆਣ ਦੀ ਹੈ। ਦੇਖੋ ਬਾਕੀ ਤਾਂ ਪਰਮਾਤਮਾ ਦੀ ਨਿਗਾਸ ਵੱਲੀ ਚਾਹੀਦੀ ਹੈ ਮੈਨੂੰ ਲੱਗਦਾ ਹੈ ਜੇ ਉਹਦੀ ਨਿਗਾਸ ਵੱਲੀ ਆ ਤੁਹਾਨੂੰ ਕੋਈ ਕੋਈ ਕੁਝ ਨਹੀਂ ਕਹਿ ਸਕਦਾ ਬਿਲਕੁਲ। ਤੇ ਮੈਮ ਕੁੜੀਆਂ ਦੇ ਵਿੱਚ ਅੱਜਕੱਲ ਸਭ ਤੋਂ ਜ਼ਿਆਦਾ ਚੀਜ਼ ਇਹ ਚੀਜ਼ ਵੇਖਣ ਨੂੰ ਮਿਲਦੀ ਹੈ ਕਿ ਜਦੋਂ ਛੋਟੀ-ਛੋਟੀ ਇਸਦੀਆਂ ਹੀ ਹੁੰਦੀਆਂ ਨੇ ਅਟਰੈਕਟ ਹੋਣਾ ਸਟਾਰਟ ਕਰ ਦਿੰਦੀਆਂ ਨੇ ਫੇਰ ਉਹਨਾਂ ਦੇ ਚੱਲਣੇ ਸਟਾਰਟ ਹੋ ਜਾਂਦੇ ਕੀ ਕਾਰਨ ਕੀ ਲੱਗਦਾ ਇੰਨੀ ਛੋਟੀ ਉਮਰ ਦੇ ਵਿੱਚ ਵੀ ਜਿਹੜੇ ਕੁੜੀ ਮੁੰਡੇ ਨੇ ਗਰਲਫ੍ਰੈਂਡ ਬॉयਫ੍ਰੈਂਡ ਦੇ ਵਿੱਚ ਪੈ ਰਹੇ ਨੇ ਕੀ ਲੱਗਦਾ ਇਸ ਦੇ ਵਿੱਚ ਇਹਦੇ ਵਿੱਚ ਐਵੇਂ ਆ ਦੇਖੋ ਜਿਹੜਾ ਇਹ ਕੁਦਰਤ ਦਾ ਨਿਯਮ ਹੈ ਕਿ ਜਿਹੜਾ ਆਪੋਜ਼ਿਟ ਸੈਕਸ ਹੈ ਸਾਡੀ ਅਟਰੈਕਸ਼ਨ ਉਹਦੇ ਨਾਲ ਹਮੇਸ਼ਾ ਹੀ ਹੁੰਦੀ ਹੈ ਅਸੀਂ ਆਪਣੀ ਏਜ ਨੂੰ ਦੇਖ ਲਈਏ ਤਾਂ ਇਹ ਚ ਬੱਚਿਆਂ ਦਾ ਕਸੂਰ ਨਹੀਂ ਹੈ ਜਦੋਂ ਅਸੀਂ ਮੈਨੂੰ ਲੱਗਦਾ ਬੱਚੇ ਨੂੰ ਜ਼ਿਆਦਾ ਸਨਬ ਕਰਦੇ ਆਂ ਕਿ ਤੂੰ ਫਲਾਣਾ ਬੋਏਫ੍ਰੈਂਡ ਨਹੀਂ ਬਣਾਣਾ ਬੁੰਡੇ ਨੂੰ ਕਹਦੀ ਨਹੀਂ ਤੂੰ ਗਰਲਫ੍ਰੈਂਡ ਨਹੀਂ ਬਣਾਨੀ ਮੈਨੂੰ ਲੱਗਦਾ ਉਹ ਬੱਚਾ ਉਸ ਚੀਜ਼ ਕੰਨੀ ਜਿਆਦਾ ਭੱਜਦਾ ਮੈਨੂੰ ਲੱਗਦਾ ਥੋੜਾ ਜਿਹਾ ਅਸੀਂ ਬੱਚਿਆਂ ਨੂੰ ਕੌਨਫੀਡੈਂਸ ਲੈ ਕੇ ਆਪਦੇ ਬੱਚਿਆਂ ਨੂੰ ਬੀਂਗ ਪੈਡੈਂਟਸ ਉਹਨਾਂ ਨਾਲ ਫ੍ਰੈਂਡਲੀ ਬਿਹੇਵੀਅਰ ਕਰਕੇ ਅਸੀਂ ਜੀ ਉਹਨਾਂ ਤੋਂ ਪਤਾ ਕਰ ਲੈਣੇ ਹੈ ਕਿ ਆ ਮੇਰੇ ਬੱਚੇ ਦੀ ਮੁੰਡੇ ਦੀ ਗਰਲਫ੍ਰੈਂਡ ਹੈ ਜਾਂ ਮੇਰੀ ਕੁੜੀ ਹੈ ਜੇ ਮੇਰਾ ਬੱਚਾ ਕੁੜੀ ਹੈ ਤਾਂ ਆ ਉਹਦਾ ਬாய்ਫਰੈਂਡ ਹੈ ਮੈਨੂੰ ਲੱਗਦਾ ਸਾਨੂੰ ਇਨਵੋਲਵ ਹੋ ਜਾਣਾ ਚਾਹੀਦਾ ਬੀਇੰਗ ਪੇਰੈਂਟਸ ਤਾਂਕਿ ਅਸੀਂ ਜੋ ਹੋਣ ਵਾਲੇ ਹਾਦਸੇ ਆ ਉਹਨਾਂ ਤੋਂ ਆਪਦੇ ਬੱਚਿਆਂ ਨੂੰ ਬਚਾ ਸਕੀਏ ਤੇ ਕਿਸ ਤਰੀਕੇ ਦੀ ਗਾਈਡੈਂਸ ਹੈ ਜੋ ਕਿ ਆਪਣੇ ਬੱਚਿਆਂ ਨੂੰ ਦੇਣੀ ਚਾਹੀਦੀ ਹੈ ਕਿਉਂਕਿ ਪੇਰੈਂਟਸ ਵੀ ਇੱਕ ਕਿਤੇ ਨਾ ਕਿਤੇ ਇਹ ਚੀਜ਼ ਕਹਿ ਕੇ ਪਿੱਛੇ हट ਜਾਂਦੇ ਨੇ ਕਿ ਸਾਡਾ ਬੱਚਾ ਤਾਂ ਸਵੇਰੇ ਜੀ 9 ਵਜੇ ਜਾਂਦਾ ਹੈ ਤੇ ਸ਼ਾਮੀ 5:30 ਵਜੇ ਜਾਂ ਆਂਦਾ ਹੈ ਸਾਰਾ ਟਾਈਮ ਆਪਣੇ ਸਕੂਲ ਦੇ ਵਿੱਚ ਹੁੰਦਾ ਹੈ ਐਜ਼ ਅ ਟੀਚਰ ਐਜ਼ ਅ ਪ੍ਰਿੰਸੀਪਲ ਕਿਉਂਕਿ ਆਪਾਂ ਬੱਚੇ ਨੂੰ ਉਦੋਂ ਤੱਕ ਹੀ ਦੇਖ ਸਕਦੇ ਜਦੋਂ ਤੱਕ ਉਹ ਕਲਾਸ ਦੇ ਵਿੱਚ ਹੈ ਉਹ ਕਲਾਸ ਤੋਂ ਬਾਹਰ ਉਹ ਕੀ ਕਰ ਰਿਹਾ ਕੀ ਕੁਝ ਨਹੀਂ ਕਰ ਰਿਹਾ ਸਾਨੂੰ ਉਸ ਚੀਜ਼ ਦਾ ਨਹੀਂ ਪਤਾ ਦੇਖੋ ਇਹ ਤਾਂ ਪੈਡੈਂਟਸ ਨੂੰ ক্লোਜ਼ ਲੁੱਕ ক্লোਜ਼ ਵਾਚ ਕਰਨਾ ਚਾਹੀਦਾ ਆਪਦੇ ਬੱਚੇ ਨੂੰ ਮੈਨੂੰ ਲੱਗਦਾ ਹੈ ਜੇ ਬੀਇੰਗ ਮਦਰ ਮੈਂ ਤੁਹਾਡੇ ਨਾਲ ਗੱਲ ਕਰਾਂ ਮੈਨੂੰ ਆਪਦੇ ਬੱਚੇ ਦੇ ਤੋਰਨ ਤੇ ਫਿਰਨ ਤੋਂ ਉਹਦੇ ਮੋਬਾਈਲ ਤੋਂ ਜਿਵੇਂ ਉਹ ਮੋਬਾਈਲ ਚਲਾਉਂਦਾ ਹੈ ਉਹ ਤਾਂ ਅਸੀਂ ਜੱਜ ਕਰ ਸਕਦੇ ਹਾਂ ਕਿ ਮੇਰਾ ਬੱਚਾ ਕਿੱਥੇ ਫਿਰ ਰਿਹਾ ਹੈ ਇਹ ਬੀਇੰਗ ਪੈਰੈਂਟਸ ਹੀ ਅਸੀਂ ਕਲੋਜ਼ ਵਾਚ ਰੱਖ ਸਕਦੇ ਹਾਂ ਟੀਚਰ ਕੋਲ ਤਾਂ 70 80 ਬੱਚੇ ਹੁੰਦੇ ਆ ਕਲਾਸ ਟੀਚਰ ਲਈ ਨਹੀਂ ਪੋਸੀਬਲ ਬੀਇੰਗ ਪੈਰੈਂਟ ਸਾਡੇ ਕੋਲ ਇੱਕ ਇੱਕ ਦੋ ਦੋ ਬੱਚੇ ਨੇ ਅਸੀਂ ਜ਼ਿਆਦਾ ਬੈਟਰ ਅਗਲ ਫਰੈਂਡਲੀ ਰਿਲੇਸ਼ਨ ਰੱਖਦੇ ਆ ਅਸੀਂ ਆਪਦੇ ਬੱਚਿਆਂ ਨਾਲ ਮੈਨੂੰ ਲੱਗਦਾ ਨਹੀਂ ਕਿ ਸਾਡਾ ਬੱਚਾ ਕਿਤੇ ਗਲਤ ਸੰਗਤ ਦੇ ਵਿੱਚ ਲੱਗਦਾ ਕਿ ਅੱਜਕੱਲ ਦੇ ਮਾਪਿਆਂ ਨੂੰ ਕੁਝ ਸਿੱਖਣ ਦੀ ਜ਼ਰੂਰਤ ਹੈ ਆਪਣੇ ਬੱਚਿਆਂ ਨਾਲ ਕਿਸ ਤਰੀਕੇ ਨਾਲ ਜਿਹੜੇ ਖੁੱਲਣ ਮੇਨਣ ਦੀ ਜ਼ਰੂਰਤ ਹੈ ਕਿ ਹਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਕ ਬੱਚੇ ਨੂੰ ਸਿਰਫ ਉਹਦੇ ਪੇਰੈਂਟਸ ਹੀ ਸਮਝ ਸਕਦੇ ਨੇ ਇੱਕ ਪੇਰੈਂਟਸ ਹੀ ਹੈ ਜਿਹੜੇ ਕਿ ਉਹਨਾਂ ਨੂੰ ਸਮਝਾ ਸਕਦੇ ਨੇ ਦੇਖੋ ਸਾਨੂੰ ਫਰੈਂਡਲੀ ਰਿਲੇਸ਼ਨ ਉਹਨਾਂ ਨਾਲ ਰੱਖਣਾ ਚਾਹੀਦਾ ਹਰ ਵਕਤ ਡੰਡਾ ਨਹੀਂ ਚੱਲ ਸਕਦਾ ਜੇ ਅਸੀਂ ਕਹੀਏ ਵੀ ਬੀਇੰਗ ਪੈਡੈਂਟ ਹਰ ਵਕਤ ਡੰਡੇ ਨਾਲ ਉਹਨਾਂ ਨੂੰ ਰੋਗ ਨਾਲ ਗੱਲ ਕਰਾਂਗੇ ਸਾਡੀ ਗੱਲ ਸੁਣਨਗੇ ਥੈਟ ਇਜ਼ ਨੋਟ ਪੋਸੀਬਲ ਫਰੈਂਡਲੀ ਰਿਲੇਸ਼ਨ ਰੱਖਾਂਗੇ ਤਾਂ ਉਹ ਆਪਦੇ ਦਿਲ ਦੀ ਗੱਲ ਵੀ ਸਾਨੂੰ ਦੱਸ ਸਕਦਾ ਅੱਛਾ ਮੈਮ ਕੋਈ ਤੁਹਾਡੇ ਨਾਲ ਕੁਝ ਐਦਾਂ ਦਾ ਹਾਸਾ ਹੋਇਆ ਹੋਵੇ ਕਿ ਹਾਂ ਬਪਰੇ ਆਵੇ ਜਿਵੇਂ ਤੁਸੀਂ ਕਿਹਾ ਆਪੋਜ਼ਿਟ ਇੱਕ ਤਰੀਕੇ ਨਾਲ ਅਟਰੈਕਟ ਹੁੰਦੇ ਨੇ ਤੇ ਪੇਰੈਂਟਸ ਨੇ ਤੁਹਾਡੇ ਡੰਡਾ ਚੱਕ ਲਿਆ ਉਹ ਜਿਵੇਂ ਤੁਸੀਂ ਹੁਣੇ ਕਿਹਾ ਨਹੀਂ ਮੇਰੇ ਪੇਰੈਂਟਸ ਨੇ ਕਦੀ ਡੰਡਾ ਨਹੀਂ ਚੱਕਿਆ ਸੀ ਮੇਰੇ ਮਦਰ ਬਹੁਤ ਫਰੈਂਡਲੀ ਸੀ ਹਾਂ ਮੇਰੇ ਮਦਰ ਨੂੰ ਮੇਰੇ ਫਰੈਂਡਸ ਬਾਰੇ ਸਾਰਾ ਕੁਝ ਸਾਡੇ ਘਰ ਓਪਨ ਹੀ ਹੁੰਦਾ ਸੀ ਹੂੰ ਐਵੇਂ ਕੋਈ ਗੱਲ ਤਾ ਕਰਕੇ ਆਪਾਂ ਕਹਿ ਸਕਦੇ ਜੇ ਆਪਾਂ ਬੱਚਿਆਂ ਦੀ ਸੋਚ ਨਾਲ ਸੋਚ ਮਿਲਾ ਕੇ ਚੱਲਾਂਗੇ ਤੇ ਬੱਚਾ ਕਦੇ ਵੀ ਕੋਈ ਗਲਤ ਕਦਮ ਨਹੀਂ ਚੱਕੂਗਾ। ਸਕੂਲ ਵਿੱਚ ਬੱਚੇ ਪੜ੍ਹਾਨੇ ਆ ਸਕੂਲ ਜਾਂਦੇ ਆ ਬੱਚੇ ਕੁੜੀਆਂ ਵੀ ਹੁੰਦੀਆਂ ਮੁੰਡੇ ਵੀ ਹੁੰਦੇ ਆ। ਜੇ ਬੱਚੇ ਫਰੈਂਡਸ ਬਣ ਕੇ ਤਾਂ ਕੋਈ ਮਾੜੀ ਗੱਲ ਵੀ ਨਹੀਂ ਹੈ। ਮਤਲਬ ਉਹਨਾਂ ਨੂੰ ਅਲਾਉ ਸਾਨੂੰ ਕਰਨਾ ਚਾਹੀਦਾ ਕਿ ਬੱਚਾ ਕੋਈ ਵੀ ਘਰੇ ਆ ਸਕਦਾ ਹੈ। ਤੁਸੀਂ ਘਰ ਬੈਠ ਕੇ ਇੰਜੋਏ ਕਰੋ। ਹਮ ਮਤਲਬ ਕਿ ਬੱਚਿਆਂ ਨਾਲ ਇੱਕ ਐਜ਼ ਅ ਜਦੋਂ ਬੱਚਾ ਵੱਡਾ ਹੋ ਜਾਵੇ ਫਰੈਂਡ ਵਾਂਗੂ ਰਹਿਣਾ ਚਾਹੀਦਾ। ਫਰੈਂਡ ਵਾਂਗੂ ਰਹਿ ਕੇ ਜੇ ਚੰਗਾ ਮਾੜਾ ਤਾਂ ਵੀ ਅਸੀਂ ਬੀਂਗ ਫਰੈਂਡ ਨੂੰ ਸਮਝਾ ਸਕਦੇ ਹਾਂ ਬੇਟੇ ਫਲਾਣਾ ਬੰਦਾ ਕੀਕ ਨਹੀਂ ਹੈ ਅਸੀਂ ਦੋਸਤੀ ਨਹੀਂ ਰੱਖਾਂ ਮੈਨੂੰ ਲੱਗਦਾ ਬੱਚਾ इजीली ਸਮਝ ਸਕਦਾ ਹੈ ਅੱਛਾ ਇੱਕ ਤੁਹਾਨੂੰ ਕੀ ਕਾਰਨ ਇਹ ਲੱਗ ਰਿਹਾ ਹੈ ਕਿ ਆਪਣੇ ਜਿਹੜੇ ਬੱਚੇ ਨੇ ਪੰਜਾਬ ਦੇ ਬੱਚੇ ਨੇ ਆਪਣਾ ਪੰਜਾਬ ਛੱਡ ਕੇ ਬਾਹਰ ਕਿਉਂ ਜਾ ਰਹੇ ਨੇ ਤਾਂ ਰੁਕ ਗਿਆ ਜੀ ਹਾਂ ਹੁਣ ਤਾਂ ਸਾਡੀ ਸਟਰੈਂਥ ਵਧ ਗਈ ਕਾਲਜਾਂ ਦੀ ਲੇਕਿਨ ਮੈਮ ਹੁਣ ਵੀ ਜਿਹੜੇ ਰੋਜ਼ ਦੇ 35 35 ਵੀਜ਼ੇ ਲੱਗ ਰਹੇ ਨੇ ਬੱਚੇ ਆਏ ਦਿਨ ਬਾਹਰ ਜਾ ਰਹੇ ਨੇ ਸਟੱਡੀ ਵੀਜ਼ਾ ਸਾਡੇ ਮੇਰੇ ਕਾਲਜ ਦੀ ਸਟਰੈਂਥ ਘਟ ਸੀ ਐਕਟੀ ਗ੍ਰੋਸ ਐਨਰੋਲਮੈਂਟ ਰੇਸ਼ੋ ਵੀ ਵਧੀ ਤੇ ਕਾਲਜ ਦਾ ਦਾਖਲਾ ਵੀ ਇਨਕਰੀਜ਼ ਹੋਇਆ ਕਿਉਂਕਿ ਜਿਹੜੀਆਂ ਬਾਹਰੀਆਂ ਸਰਕਾਰਾਂ ਜਿਵੇਂ ਕੈਨੇਡਾ ਸਰਕਾਰ ਨੇ ਕਹਤਾ ਪੜਨ ਲਈ ਆਓ ਵਰਕ ਪਰਮਿਟ ਨਹੀਂ ਮਿਲੂਗਾ ਮੈਨੂੰ ਲੱਗਦਾ ਇਹਦੇ ਕਰਕੇ ਜਾਂ ਉੱਥੇ ਕੰਮ ਦੀ ਕਮੀ ਹੋ ਗਈ ਹੈ ਜਾਂ ਅਸੀਂ ਸਕਿੱਲ ਐਨਹਾਂਸਮੈਂਟ ਕੋਰਸੇ ਸਾਡੀ ਸਰਕਾਰ ਨੇ ਚਲਾਤੇ ਹੈ ਤਾਂ ਉਹਦੇ ਕਰਕੇ ਮੈਨੂੰ ਲੱਗਦਾ ਜਰੂਰ ਸਾਨੂੰ ਭਰਮਾ ਹੁੰਗਾ ਰਾਮ ਮਿਲਿਆ ਕਾਲਜਾਂ ਦੇ ਵਿੱਚ ਦੁਬਾਰਤੋਂ ਰੌਣਕ ਸ਼ੁਰੂ ਹੋ ਕਿਆ ਬਾਤ ਹੈ Reddit goes to Punjab Sarkar ਕਿਆ ਬਾਤ ਹੈ ਤੇ ਮੈਮ ਕੋਈ ਮੈਸੇਜ ਸਪੈਸ਼ਲੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਬੱਚਿਆਂ ਲਈ ਕੁੜੀਆਂ ਲਈ ਮੁੰਡਿਆਂ ਲਈ ਜੋ ਕਿ ਲੱਗਦਾ ਕਿ ਇਹ ਮੈਸੇਜ ਉਹਨਾਂ ਤੱਕ ਜਾਣਾ ਚਾਹੀਦਾ ਹੈ ਤਾਂ ਕਿ ਉਹ ਅੱਗੇ ਵਧਣ ਅੱਗੇ ਵਧਣ ਲਈ ਇਹੀ ਹੈ ਕਿ ਕੁੜੀਆਂ ਨੂੰ ਜਲਦੀ ਜਲਦੀ ਮੁੰਡਿਆਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਜੀ ਮਤਲਬ ਹਰ ਇੱਕ ਤੁਹਾਡਾ ਫਰੈਂਡ ਰੀਅਲ ਨਹੀਂ ਹੋ ਸਕਦਾ ਡੈਫੀਨਿਟਲੀ ਟੈਸਟ ਕਰਨਾ ਚਾਹੀਦਾ ਫਿਰ ਉਹਨਾਂ ਤੇ ਰਿਲਾਇਅ ਕਰਨਾ ਚਾਹੀਦਾ ਐਸੇ ਐਸਾ ਹੀ ਮੈਸੇਜ ਮੁੰਡਿਆਂ ਲਈ ਹੈ ਕਿ ਹਰ ਇੱਕ ਬੱਚਾ ਸੈਂਸੀਅਰ ਨਹੀਂ ਹੁੰਦਾ ਕੋਈ ਤੁਹਾਨੂੰ ਹਰ ਇੱਕ ਗੱਲ ਟੈਸਟਿੰਗ ਤੋਂ ਬਾਅਦ ਫੇਰ ਸincere ਫਰੈਂਡਸ ਬਣਾਉਣੇ ਚਾਹੀਦੇ ਜੀ ਮੇਰੇ ਫਾਦਰ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਜਿਹੜੇ ਫਰੈਂਡਸ ਹੈ ਉਹ ਵਿਦਿਨ ਥੀਸ ਫਿਗਰਸ ਰਹਿਣੇ ਚਾਹੀਦੇ ਪੰਜ ਤਾਂ ਉਹ ਰੀਅਲ ਹੈ ਜੇ ਤੁਹਾਡੇ ਇਹ ਤੋਂ ਜ਼ਿਆਦਾ ਹੈ ਦੇ ਆਰ ਨਾਟ ਰੀਅਲ ਤਾਂ ਪਰ ਸੀ ਭੀੜ ਇਕੱਠੀ ਕੀਤੀ ਬਿਲਕੁਲ ਇੱਕ ਲਿਮਿਟਡ ਦੇ ਵਿੱਚ ਹੋਣੇ ਚਾਹੀਦੇ ਜਿੰਨੇ ਵੀ ਹੋਣੇ ਚਾਹੀਦੇ ਅੱਛਾ ਆਪਾਂ ਕੁੜੀਆਂ ਨੂੰ ਹਾਈਲਾਈਟ ਕਰ ਲੈਂਦੇ ਨੇ ਵੀ ਕੁੜੀਆਂ ਨਾਲ ਰੇਪ ਹੋ ਰਿਹਾ ਪਰ ਕਿਤੇ ਨਾ ਕਿਤੇ ਮੁੰਡੇ ਵੀ ਜਿਹੜੇ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਨੇ ਉਹਨਾਂ ਨਾਲ ਵੀ ਬਹੁਤ ਚੀਜ਼ਾਂ ਗਲਤ ਹੋ ਰਹੀਆਂ ਨੇ ਬਹੁਤ ਕੁਝ ਜਿਹੜੇ ਮੁੰਡੇ ਹੀ ਮੁੰਡੇ ਦੇ ਦੁਸ਼ਮਣ ਬਣੇ ਪਏ ਆ ਕੀ ਲੱਗਦਾ ਇਸ ਦੇ ਪਿੱਛੇ ਦੇਖੋ ਮੇਰੇ ਪਹਿਲੇ ਕਿ ਜਿਹੜੀ ਰੇਸ ਚੱਲ ਗਈ ਏ ਰੇਸ ਹੀ ਕਾਰਨ ਐ ਮੇ ਜਿਹੜਾ ਸੋਸ਼ਲ ਮੀਡੀਆ ਐ ਇਹੋ ਕਾਰਨ ਐ ਹਾਂ ਹਰ ਦੇਖੋ ਆਪਾਂ ਸੋਸ਼ਲ ਮੀਡੀਆ ਤੇ ਇੱਕ ਨਿਊਜ਼ ਆ ਗਈ ਵੀ ਗੱਡੀ ਤੇਜ਼ ਚਲਾ ਰਿਹਾ ਸੀ ਇਹ ਹੋ ਗਿਆ ਉਹ ਹੋ ਗਿਆ ਤਾਂ ਉਹਨੂੰ ਕਈ ਬੱਚੇ ਫਿਰ ਫੋਲੋ ਕਰਨ ਲੱਗ ਜੇ ਪਰ ਸੋਸ਼ਲ ਮੀਡੀਆ ਤਾਂ ਸਾਡੇ ਲਈ ਬਹੁਤ ਜ਼ਿਆਦਾ ਮਤਲਬ ਕੀ ਯੂਸਫੁਲ ਵੀ ਨਹੀਂ ਪਰ ਜਿਹੜਾ ਯੂਥ ਐ ਉਹਨਾਂ ਲਈ ਦੂਜੇ ਪਾਸੇ ਜ਼ਿਆਦਾ ਅਟਰੈਕਟ ਹੁੰਦਾ ਸੋਸ਼ਲ ਮੀਡੀਆ ਨਾਲ ਅਵੇਅਰਨੈਸ ਵੀ ਸਾਨੂੰ ਬਹੁਤ ਮਿਲ ਰਹੀ ਬਿਲਕੁਲ ਅਪਾ ਵੇਅਰ ਹੋ ਰਿਹਾ ਸਾਨੂੰ ਵੇਅਰ ਹੈ ਦੇਖੋ ਅੱਗੇ ਸਾਨੂੰ ਫੌਰਨ ਦੀਆਂ ਕੱਲਾ ਨਿਊਜ਼ ਤੋਂ ਪਤਾ ਲੱਗਦਾ ਸੀ ਹੁਣ ਸਾਨੂੰ ਮਿੰਟ-ਮਿੰਟ ਪਤਾ ਮਿੰਟ-ਮਿੰਟ ਤੇ ਪਤਾ ਲੱਗ ਜਾਂਦਾ ਹੈ ਹੁਣ ਕੈਬਨਿਟ ਚ ਕੀ ਹੋ ਰਿਹਾ ਉਹ ਵੀ ਸਾਨੂੰ ਪਤਾ ਲੱਗਦਾ ਬਿਲਕੁਲ ਡੈਫੀਨਿਟਲੀ ਤੇ ਕਿਤੇ ਨਾ ਕਿਤੇ ਜਿਹੜਾ ਸੋਸ਼ਲ ਮੀਡੀਆ ਇੱਕ ਤਰੀਕੇ ਨਾਲ ਸਾਡੇ ਲਈ ਯੂਸਫੁਲ ਵੀ ਹੈ ਤੇ ਇੱਕ ਇਹ ਇਨਸਾਨ ਦੀ ਸੋਚ ਤੇ ਡਿਪੈਂਡ ਕਰਦਾ ਹੈ ਨਾ ਵੀਰ ਯੂਜ਼ ਕਿਵੇਂ ਕਰਨਾ ਹੈ ਤੇ ਸੋਚ ਮਤਲਬ ਕਿ ਕਿੱਦਾਂ ਦੀ ਹੋਣੀ ਚਾਹੀਦੀ ਆਪਾਂ ਪੋਜ਼ਿਟਿਵ ਸੋਚ ਆਪਾਂ ਆਪਾਂ ਅੱਜ ਵੀ ਦੇਖਦੇ ਲੋਕ ਜਿਹੜੇ ਧਰਮਾਂ ਦੇ ਨਾਂ ਤੇ ਲੋਕ ਵੰਡੇ ਹੋਏ ਨੇ ਤੂੰ ਸਿੱਖਾ ਤੋਂ ਪੰਜਾਬੀ ਐ ਤੂੰ ਮੁਸਲਿਮਾ ਤੋਂ ਏ ਜੈਨ ਆ ਤੂੰ ਬੋਧ ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸੋਚ ਜ਼ਿਆਦਾ ਮੈਟਰ ਰੱਖਦੀ ਹੈ ਹਿਊਮਨਿਟੀ ਜ਼ਿਆਦਾ ਮੈਟਰ ਰੱਖਦੀ ਹੈ ਜੇਕਰ ਆਪਾਂ ਕਹਿਵਾਂਗੇ ਕਿ ਹਾਂ ਜੇ ਮੈਂ ਹਿੰਦੂ ਆ ਜਾਂ ਮੈਂ ਮੁ슬ਮੀ ਆ ਮੈਂ ਮੁ슬ਮੀ ਬੰਦੇ ਤੋਂ ਕੰਮ ਕਰਾਉਣਾ ਆ ਜਾਂ ਮੈਂ ਮੁ슬ਮੀ ਬੰਦੇ ਤੋਂ ਕੱਪੜੇ ਲੈਣੇ ਆ ਫਿਰ ਲੱਗਦਾ ਨਹੀਂ ਇਹ ਚੀਜ਼ ਬਿਲਕੁਲ ਗਲਤ ਜਿਹੜਾ ਮੈਸੇਜ ਦੇ ਰਹੀ ਕੋ ਪਰਮਾਤਮਾ ਨੇ ਸਾਨੂੰ ਇਨਸਾਨ ਬਣਾ ਕੇ ਤੋੜਿਆ ਅਸੀਂ ਜਿਹੜੀਆਂ ਜਾਤਾਂ ਇੱਥੇ ਕ੍ਰੀਏਟ ਕੀਤੀਆਂ ਅਸਲੀ ਤਾਂ ਅਸੀਂ ਇਨਸਾਨ ਹੈ ਜੇ ਅਸੀਂ ਇਨਸਾਨੀਅਤ ਦੀ ਸੇਵਾ ਨਹੀਂ ਕਰ ਸਕਦੇ ਮੈਨੂੰ ਲੱਗਦਾ ਫਿਰ ਧਰਮ ਕੁਝ ਨਹੀਂ ਕਰ ਸਕਦਾ ਤਰੰਤੇ ਨਾਂ ਤੇ ਲੜਾਈਆਂ ਕਰਨੀਆਂ ਗਲਤ ਨਹੀਂ ਸਾਰੇ ਅਸੀਂ ਇਨਸਾਨ ਐ ਜੇ ਕੋਈ ਹਿੰਦੂ ਦੇ ਘਰੇ ਪੈਦਾ ਹੋਇਆ ਪਰਮਾਤਮਾ ਨੇ ਚੁਆਇਸ ਥੋੜੀ ਦਿੱਤੀ ਉਹਨੂੰ ਤਾਂ ਇਨਸਾਨ ਬਣਾ ਕੇ ਭੇਜਿਆ ਐ ਇਹ ਅਸੀਂ ਉਹਨਾਂ ਦੀ ਬ੍ਰਿੰਗਿੰਗ ਅਪ ਕਿਵੇਂ ਕਰਦੇ ਪੈਰੈਂਟਸ ਤੇ ਡਿਪੈਂਡ ਕਰ ਜੀ ਮਤਲਬ ਕਹਿਣ ਦਾ ਮਤਲਬ ਆ ਕਿ ਜਿੰਨੇ ਵੀ ਚੀਜ਼ਾਂ ਸਟਾਰਟ ਹੁੰਦੀਆਂ ਨੇ ਜਿੰਨੇ ਚੀਜ਼ਾਂ ਦਾ ਵੀ ਐਂਡ ਕਰ ਸਕਦੇ ਉਹ ਸਿਰਫ ਸਿਰਫ ਪੈਰੈਂਟਸ ਹੀ ਕਰ ਸਕਦੇ ਲੱਗਦਾ ਜੇ ਅਸੀਂ ਬੀਂਗ ਪੈਰੈਂਟਸ ਜਜ ਬੀਂਗ ਬੱਚੇ ਜੇ ਅਸੀਂ ਆਪਣਾ ਆਪਣਾ ਭਾਰ ਚੱਕ ਲਈਏ ਤਾ ਮੈਨੂੰ ਲੱਗਦਾ ਹੈ ਸਰਕਾਰਾਂ ਨੂੰ ਐਡਾ ਬਰਡਨ ਸਹਿਣ ਦੀ ਲੋੜ ਨਹੀਂ ਹੈ ਅਸੀਂ ਸਰਕਾਰਾਂ ਲਈ ਵੀ ਹੈਲਪਫੁਲ ਹੋ ਸਕਦੇ ਹਾਂ ਅਗਰ ਅਸੀਂ ਆਪਣੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਈ ਜਾਈਏ ਚਾਹੇ ਡਿਊਟੀ ਦਾ ਪਲੇਸ ਹੈ ਚਾਹੇ ਘਰ ਦਾ ਹਰ ਇੱਕ ਬੰਦੇ ਨੂੰ ਮੈਨੂੰ ਲੱਗਦਾ ਹੈ ਅਸੀਂ ਆਪਣੇ ਆਪ ਨੂੰ ਕਰੈਕਟ ਕਰੀਏ ਬਜਾਏ ਕਿ ਅਸੀਂ ਦੂਜੇ ਨੂੰ ਕੋਸ਼ਿਸ਼ ਕਰੀਏ ਕਰੈਕਟ ਕਰਨ ਦੀ ਜੇ ਮੈਂ ਆਪਣੇ ਆਪ ਨੂੰ ਕਰੈਕਟ ਕਰ ਲਿਆ ਮੈਨੂੰ ਲੱਗਦਾ ਮੇਰੇ ਨਾਲ 10 ਬੰਦਿਆਂ ਨੇ ਕਰੈਕਸ਼ਨ ਕਰ ਲਈ ਤਾ ਮੈਨੂੰ ਲੱਗਦਾ ਕਿ ਹੋਲੀ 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 ਅਸੀਂ ਸਮਾਜ ਨੂੰ ਆਪਣੇ ਆਪ ਸਮਾਜ ਨੂੰ ਇੱਕ ਸੇਧ ਮਿਲ ਜੂ ਇੱਕ ਨੂੰ ਦੇਖ ਕੇ ਦੂਜਾ ਦੂਜੇ ਨੂੰ ਦੇਖ ਕੇ ਤੀਜਾ ਸਾਰੇ ਅਸੀਂ ਸਹੀ ਰਸਤੇ ਚੱਲਣ ਲੱਗ ਜਾਈਏ ਤਾਂ ਕੋਈ ਰੇਪ ਨਹੀਂ ਹੋਊਗਾ ਕੋਈ ਐਕਸੀਡੈਂਟ ਨਹੀਂ ਹੋਣਗੇ ਕੋਈ ਸਰਕਾਰਾਂ ਨੂੰ ਸਰਕਾਰ ਚ ਲਾਂਚ ਤਕਲੀਫ ਨਹੀਂ ਆਉਗੀ ਮੈਨੂੰ ਲੱਗਦਾ ਸਾਰਾ ਸਿਸਟਮ ਸੈਟ ਹੋ ਜਾਣਾ ਹੈ ਕੀ ਬਾਤ ਹੈ ਸੋ ਤੁਹਾਡੇ ਨਾਲ ਗੱਲ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਿਆ ਉਮੀਦ ਕਰਦੀ ਹਾਂ ਤੁਹਾਨੂੰ ਵੀ ਇਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਵਧੀਆ ਲੱਗੀਆਂ ਹੋਣੀਆਂ ਜਿਵੇਂ ਕਿ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਹਰ ਇੱਕ ਸਿੱਖ ਜਿਹੜੀ ਹੈ ਬੱਚੇ ਜਿਹੜੇ ਆਪਣੇ ਪੇਰੈਂਟਸ ਤੋਂ ਸਿੱਖਦੇ ਨੇ ਤੇ ਜੇ ਜੜੀ ਵੀ ਕੋਈ ਵੀ ਗਲਤ ਗੱਲ ਹੁੰਦੀ ਹੈ ਜਾਂ ਫਿਰ ਕੁਝ ਵੀ ਹੁੰਦਾ ਉਹ ਜਿਹਦਾ ਐਂਡ ਵੀ ਜਿਹੜੇ ਨੇ ਉਹ ਸਿਰਫ ਉਸ ਰਿਪੇਰੈਂਟਸ ਹੀ ਕਰ ਸਕਦੇ ਨੇ ਤੁਸੀਂ ਇਹਨਾਂ ਦੀਆਂ ਗੱਲਾਂ ਤੋਂ ਕਿੰਨੇ ਕੁ ਜ਼ਿਆਦਾ ਐਗਰੀ ਕਰਦੇ ਹੋ ਕਮੈਂਟ ਸੈਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਤੇ ਹੋਰ ਇਤਨੀ ਅਪਡੇਟਸ ਲਈ ਸਾਡੇ ਨਾਲ ਬਨੇ ਰਹੋ ਤੇ ਦੇਖਦੇ ਰਹੋ ધ ਸਿਟੀ ਐਟ ਲਾਈਨਸ ਮੈਂ ਨਿਹਾਲ ਮਲਿਕ ਕੈਮਰਾ ਪਰਸਨ ਲੱਕੀ ਨਾਲ